ਲਗਾਤਾਰ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ। ਅੱਜ ਲਗਭਗ ਵੀਹ ਪੱਚੀ ਦਿਨ ਹੋ ਗਏ ਆ ਪਾਣੀ ਚੱਲਦੇ ਨੂੰ, ਹੜ੍ਹ ਆਇਆਂ ਨੂੰ। ਉਦਣ ਦਾ ਹੀ, ਜਿਸ ਦਿਨ ਦੇ ਹੀ ਹੜ੍ਹ ਆਏ ਆ, ਪਹਿਲੇ ਦਿਨ ਤੋਂ ਹੀ ਦਾਸ ਨਿਮਾਣਾ ਤੇ ਨਿਤਾਣਾ ਬਣ ਕੇ ਰਾਤ ਦੇ ਦੋ ਦੋ ਵਜੇ ਤੱਕ ਵੀ ਅਸੀਂ ਇਹਨਾਂ ਦੇ ਕੋਲ ਰਹੇ ਆ ਤੇ ਜੋ ਘਰ ਵਰਤੋਂ ਦੀਆਂ ਚੀਜ਼ਾਂ ਦੀ ਜ਼ਰੂਰਤ ਸੀ ਇਹਨਾਂ ਪਰਿਵਾਰਾਂ ਨੂੰ, ਅਸੀਂ ਹਰੇਕ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਆ। ਪਸ਼ੂਆਂ ਵਾਸਤੇ ਚੋਕਰ, ਫੀਡ, ਸਾਈਲੇਜ, ਪਰਿਵਾਰਾਂ ਵਾਸਤੇ ਕਰਿਆਨੇ ਦਾ ਸੌਦਾ, ਖਾਣ ਵਾਸਤੇ ਰੋਟੀ ਲਈ ਆਟਾ, ਜੋ ਚੀਜ਼ ਚਾਹੀਦੀ ਸੀ ਅਸੀਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਹੀ ਇਹਨਾਂ ਭੈਣ ਭਰਾਵਾਂ ਦੇ ਸੰਪਰਕ 'ਚ ਰਹੇ ਹਾਂ। ਬਾਕੀ ਜਿੰਨੀਆਂ ਸੰਪਰਦਾਵਾਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਜਿਹਨੇ ਕੰਮ ਕੀਤਾ ਹੋਵੇ ਨਾ, ਉਹਦਾ ਧੰਨਵਾਦ ਕਰਨਾ ਚਾਹੀਦਾ। ਸਾਡੇ ਸੰਪਰਦਾ ਇੱਥੇ ਸਰਹਾਲੀ ਸਾਹਿਬ ਵਾਲੇ ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਸੰਤ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ, ਸਾਡੇ ਸੁਰ ਸਿੰਘ ਤੋਂ ਬਾਬਾ ਅਵਤਾਰ ਸਿੰਘ ਜੀ, ਸਾਡੇ ਘਰਿਆਲੇ ਵਾਲੇ ਬਾਬਾ ਅਵਤਾਰ ਸਿੰਘ ਜੀ, ਨਾਲ ਸਾਡੇ ਤਰਨਤਾਰਨ ਤੋਂ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਸਾਰਿਆਂ ਦੀਆਂ ਸੰਪਰਦਾਵਾਂ ਜਥੇਬੰਦੀਆਂ ਇੱਥੇ ਮਦਦ ਕਰਦੇ ਪਏ ਆ। ਲੰਗਰ ਲਾਏ ਆ, ਬੰਨ ਜਿੱਥੋਂ ਭੋਰਾ ਵੀ ਰਿਸਦਾ ਆ ਉੱਥੇ ਤੋੜੇ ਲਾ ਕੇ, ਜਾਲ ਬੰਨ੍ਹ ਕੇ ਸਾਰੇ ਬੰਨ ਬਚਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਨਾਲ ਸਰਕਾਰ ਵੱਲੋਂ ਵੀ ਜਿੰਨਾ ਮਤਲਬ ਤੋੜਿਆਂ ਦੀ ਲੋੜ ਪੈਂਦੀ ਪਈ ਆ, ਜਿੰਨਾ ਡੀਜ਼ਲ ਮੱਚਦਾ ਪਿਆ, ਇੱਕ ਇੱਕ ਲੀਟਰ, ਇੱਕ ਇੱਕ ਤੁਪਕਾ ਜਿਹੜਾ ਵਾ ਉਹ ਸਰਕਾਰ ਵੱਲੋਂ ਡੀਜ਼ਲ ਦਾ ਜਿੰਨਾ ਬੰਨ ਬਣਾਉਣ ਤੇ ਲੋੜ ਪਈ ਆ, ਟਰੈਕਟਰਾਂ ਦੇ ਵਿੱਚ ਡੀਜ਼ਲ ਸਾਰਾ ਸਰਕਾਰੀ ਤੌਰ ਤੇ ਆਇਆ। ਫਿਰ ਜਿਹੜੇ ਕਰੇਟ ਬਾਈਦੇ ਆ ਲੋਹੇ ਦੀ ਤਾਰ ਦੇ, ਜਾਲੀ ਦੇ, ਉਹ ਟੈਕਨੀਕਲ ਬੰਦਿਆਂ ਤੋਂ ਬਿਨਾਂ ਨਹੀਂ ਬੱਝ ਸਕਦੇ, ਉਹ ਸਾਡੇ ਸਰਕਾਰੀ ਬੰਦੇ ਆ ਕੇ ਬੰਨ੍ਹਦੇ ਪਏ ਆ। ਉਹ ਸਾਰੀ ਤਾਰ, ਸਾਰੇ ਕਰੇਟ, ਉਹ ਵੀ ਸਾਰੇ ਸਰਕਾਰੀ ਤੌਰ ਤੇ ਆਉਂਦੇ ਪਏ ਆ। ਸਰਕਾਰ ਹਰ ਪੱਖੋਂ ਇਹਨਾਂ ਕਿਸਾਨ ਵੀਰਾਂ ਦੇ ਨਾਲ ਆ। ਤੇ ਵੇਖੋ, ਕਿਸਾਨ ਕੋਈ ਇੱਕ ਕਮਿਊਨਿਟੀ ਦਾ ਨਹੀਂ ਹੁੰਦਾ। ਇੱਥੇ ਐਸਸੀ ਸਿੰਘਾਂ ਨੂੰ ਵੀ ਜ਼ਮੀਨ ਅਲਾਟਮੈਂਟ ਹੋਈ ਆ, ਜਦੋਂ ਸੰਤਾਲੀ ਤੋਂ ਬਾਅਦ ਮੁਰੱਬੇਬੰਦੀ ਹੋਈ ਆ, ਉਹਦੇ ਵੇਲੇ ਇੱਥੇ ਐਸਸੀ ਭਰਾਵਾਂ ਨੂੰ ਵੀ ਜ਼ਮੀਨ ਅਲਾਟ ਹੋਈ ਆ। ਇੱਥੇ ਸਾਡੇ ਮਿਸਤਰੀ ਸਿੰਘ ਵੀ ਖੇਤੀ ਕਰਦੇ ਆ, ਮਿਸਤਰੀ ਸਿੰਘਾਂ ਕੋਲ ਵੀ ਜ਼ਮੀਨ ਹੈਗੀ ਆ। ਇੱਥੇ ਹਿੰਦੂ ਪਰਿਵਾਰਾਂ ਦੇ ਜੀ ਵੀ ਹੈ ਜਿਨ੍ਹਾਂ ਕੋਲ ਇੱਥੇ ਦਰਿਆ ਦੇ ਵਿੱਚ ਜ਼ਮੀਨ ਆ। ਇੱਥੇ ਜੱਟ ਬਰਾਦਰੀ ਵੀ ਹੈਗੀ, ਇੱਥੇ ਹਰ ਕਮਿਊਨਿਟੀ ਕੋਲ ਜ਼ਮੀਨ ਆ। ਕਿਸਾਨ ਕੋਈ ਇੱਕ ਭਾਈਚਾਰੇ ਦਾ ਨਹੀਂ ਹੁੰਦਾ, ਕਿਸਾਨ ਸਾਰਿਆਂ ਦਾ ਸਾਂਝਾ ਹੁੰਦਾ ਤੇ ਸਾਰੀਆਂ ਬਰਾਦਰੀਆਂ ਦੇ ਤੇ ਇਹਨਾਂ ਕਿਸਾਨਾਂ ਨਾਲ ਸਾਡਾ ਵਾਅਦਾ ਆ, ਹੁਣ ਵੀ ਇਹਨਾਂ ਦੀ ਮਦਦ ਕਰਨੀ ਆ। ਮੁਆਵਜ਼ੇ ਦਾ ਇੱਕ ਇੱਕ ਰੁਪਈਆ ਇਹਨਾਂ ਭਰਾਵਾਂ ਦੇ ਖਾਤੇ 'ਚ ਆਊਗਾ। ਉਹਦੇ ਬਾਅਦ ਵੱਡੀ ਲੋੜ ਪੈਣੀ ਆ ਜਦੋਂ ਇਹ ਪਾਣੀ ਲੱਥਣਾ ਆ, ਜਦੋਂ ਜ਼ਮੀਨਾਂ ਪੱਧਰੀਆਂ ਕਰਨ ਦੀ ਲੋੜ ਪੈਣੀ ਆ, ਕਿਉਂਕਿ ਇਹ ਜ਼ਮੀਨਾਂ ਹੁਣ ਵੀ ਪਾਣੀ ਲੈ ਜੇ ਨਾ, ਮੈਨੂੰ ਉਮੀਦ ਹੈ ਪੰਜ ਪੰਜ ਚਾਰ ਚਾਰ ਮਹੀਨੇ ਇਹਨਾਂ ਨੂੰ ਬੱਤਰ ਆਉਣ ਤੇ ਲੱਗ ਜਾਣੇ ਆ, ਜਿੰਨਾ ਜਿੰਨਾ ਪਾਣੀ ਵਗ ਗਿਆ। ਇਹ ਭਲ ਬਣ ਗਈ ਆ, ਦਲਦਲ ਬਣ ਗਈ ਇੱਕ ਹਿਸਾਬ ਨਾਲ। ਇਹ ਬੱਤਰ ਆਉਣ ਤੋਂ ਬਾਅਦ ਮੁੜ ਕੇ ਜ਼ਮੀਨਾਂ ਪੱਧਰੀਆਂ ਕਰਨ ਦਾ ਦੌਰ ਚੱਲਣਾ। ਇਹਨਾਂ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਭਰਾਵਾਂ ਦੀ ਜ਼ਮੀਨ ਪੱਧਰ ਕਰਾਉਣ ਲਈ ਆਪਦੇ ਤੌਰ ਤੇ ਵੀ ਤੇ ਨਾਲ ਹੋਰ ਆਪਦੇ ਸਾਥੀਆਂ ਨੂੰ ਲੈ ਕੇ ਇਹਨਾਂ ਨੂੰ ਡੀਜ਼ਲ ਦੀ ਮਦਦ ਕਰਾਂ, ਕਿਉਂਕਿ ਕਿ ਕਿਸਾਨਾਂ ਕੋਲ ਕਿਸੇ ਕੋਲ ਨਿੱਕਾ ਟਰੈਕਟਰ ਹੁੰਦਾ, ਕਿਸੇ ਕੋਲ ਚਲੋ ਵੱਡਾ ਟਰੈਕਟਰ ਹੈਗੇ ਇਹਨਾਂ ਕੋਲ, ਇਹਨਾਂ ਨੂੰ ਮੇਨ ਲੋੜ ਪੈਣੀ ਹੈ ਡੀਜ਼ਲ ਦੀ, ਉਹ ਵੀ ਆਪਾਂ ਮਦਦ ਕਰਾਂਗੇ। ਕਿਉਂਕਿ ਹੁਣ ਤੇ ਚਲੋ ਇਹਨਾਂ ਨੂੰ ਲੋੜ ਆ ਮੇਨ ਰੋਟੀ ਦੀ, ਰਾਸ਼ਨ ਦੀ, ਜਾਂ ਪਸ਼ੂਆਂ ਵਾਸਤੇ ਚਾਰੇ ਦੀ, ਉਹ ਲੋੜਾਂ ਸਾਰੀਆਂ ਪੂਰੀਆਂ ਕਰੀ ਜਾਂਦੇ। ਜੇ ਕਿਸੇ ਨੂੰ ਦਵਾਈ ਦਾਰੂ ਦੀ ਲੋੜ ਆ, ਦਵਾਈਆਂ ਦਾਰੂ ਵੀ ਦੇ ਦਿੰਦੇ ਆ। ਜੇ ਕਿਸੇ ਨੂੰ ਪੈਸੇ ਦੀ ਲੋੜ ਆ, ਉਹ ਵੀ ਆਪਾਂ ਫਾਈਨੈਂਸ਼ੀਅਲੀ ਤੌਰ ਤੇ ਵੀ ਮਦਦ ਕਰਦੇ ਪਏ। ਜਿੰਨੇ ਜੋਗੇ ਆ, ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਦੇ ਪਏ। ਸਰਕਾਰ ਪਾਸੋਂ ਵੀ ਸਾਰਾ ਕੁਝ ਆਉਂਦਾ ਪਿਆ। ਇਹ ਸਾਡੇ ਪਰਿਵਾਰ ਨੇ, ਇਹ ਬਿਪਤਾ ਇਹਨਾਂ ਤੇ ਨਹੀਂ ਇਕੱਲੀ ਪਈ, ਇਹ ਬਿਪਤਾ ਨਾਲ ਸਾਡੇ ਤੇ ਵੀ ਪਈ ਆ। ਯਾਰ, ਇਹੋ ਜਿਹੇ ਫਸਲਾਂ ਪੱਕਦੀਆਂ, ਇਹ ਐਸੀ ਪਰਿਵਾਰਾਂ ਨੇ ਇੱਥੇ ਮਜ਼ਦੂਰੀ ਕਰਨੀ ਸੀ, ਝੋਨੇ ਵੱਢਣੇ ਸੀ, ਗੰਨਾ।